ਤੁਸੀਂ ਨਜ਼ਾਰੇ ਲੈ ਰਹੇ ਬੈਠੇ ਹੋ ਉਰੇ।
ਹਾਂਜੀ।
ਕਿਸੇ ਕਿਸੇ ਯੂਨੀਅਨ 'ਚ ਨਹੀਂ ਗਏ ਟਰੱਕਾਂ ਇਹਦੇ 'ਚ ਆ ਜਿਹੜੀ ਕਿਸਾਨਾਂ ਵਾਲੀ 'ਚ?
ਜਾ ਜਾ ਕੇ ਥੱਕ ਗਏ।
ਆਦੇ ਆਦੇ ਬੈਠਾ ਸਾਡਾ।
ਰਾਗੜੇ ਕਿਹੜੀ ਕਿਹੜੀ ਯੂਨੀਅਨ ਹੈ?
ਡਕੌਂਦਾ ਜੀ।
ਕੀ ਬਣਿਆ ਫਿਰ, ਕੀ ਕਹਿੰਦੀ ਹੈ ਯੂਨੀਅਨ?
ਉਹ ਪੈਸੇ ਬਣਾਉਣ ਲੱਗ ਗਏ, ਅਸੀਂ ਘਰੇ ਬਹਿ ਗਏ।
ਯੂਨੀਅਨ ਵਾਲੇ
ਲੀਡਰ ਬਣ ਜਾਂਦੇ ਨੇ, ਸਾਡੇ ਵਰਗੇ ਮਗਰ ਜਿੰਦਾਬਾਦ ਸੌਦਾ ਕਰਕੇ ਘਰਾਂ ਨੂੰ ਆ ਜਾਂਦੇ ਆ। ਪਲਾਟ
ਅੱਛਾ, ਇੱਕ ਬਾਤ ਦੱਸੋ, ਆਪਾਂ ਤੋਂ ਬਾਤਾਂ ਕਰ ਰਹੇ ਹਾਂ ਖੈਰ ਵੀ ਉਹ ਦਿੱਲੀ ਜਦ ਬੈਠੇ ਰਹੇ, ਮੈਂ ਆਪਣੀ ਬੋਲੀ ਸੁਣਾਵਾਂ ਤੁਹਾਨੂੰ, ਹੈਨੀ, ਫੇਰ ਤਾਂ ਹੀ ਸਵਾਦ ਆਏਗਾ।
ਹਾਂਜੀ ਹਾਂ।
ਜਦੋਂ ਦਿੱਲੀ ਬੈਠੇ ਤੇ ਦਸ ਪੰਦਰਾਂ ਮਹੀਨਾ ਹੋਰ ਬੈਠੇ ਰਹਿੰਦੇ, ਆ ਗਏ, ਵੋਟਾਂ 'ਮਾ ਖੜ ਗਏ, ਫੇਰ ਖਾੜਾ ਚੱਲ ਗਿਆ, ਫੇਰ ਬੈਠ ਗਏ।
ਉਹ ਰਾਜੇ ਉਹਨਾਂ ਨੇ ਮੁੱਖ ਮੰਤਰੀ
ਉਹ ਵਿਕ ਗਏ ਜੀ ਨਾ, ਮੂਹਰਲੇ ਬੰਦੇ ਵਿਕ ਗਏ।
ਬਸ ਸਰ ਗਿਆ।
ਰਾਜਿਆਣੀਆਂ ਦਾ ਕੰਮ ਆਈ, ਉਹ ਵਿਕਿਆ ਰਾਜਿਆਣੀਆਂ, ਉਹ ਵਿਕਿਆ।
ਹਾਂ, ਉਹਨੇ ਕੰਮ ਕੀਤਾ।
ਉਹਨੇ ਕੰਮ ਕਰਿਆ ਜੀ।
ਮੂਹਰਲੇ ਵੇਖ ਕੇ ਚਲੋ ਵੀ ਚਲੋ ਵੀ ਬਸ।
ਉਹ ਸਿਰੇ ਨੇ ਕੋਈ ਪਾਣੀ ਗਾਲ ਦੀ ਉਹ ਬੰਦੇ ਨੇ।
ਨਹੀਂ, ਨੋਟੀਫਿਕੇਸ਼ਨ ਤਾਂ ਹੋਇਆ ਨਹੀਂ ਉਹਨਾਂ ਬਾਰੇ ਹਲੇ ਵੀ। ਉਹ ਤਾਂ ਇੱਕ ਕਹਿਤਾ ਵੀ ਹਾਂ ਹੋ ਗਿਆ ਹੋ ਗਿਆ, ਇਹ ਭੱਜੇ, ਉਹ ਉੱਥੇ ਹੀ ਖੜਾ ਕੰਮ।
ਉਹ ਤਾਂ ਕੁਝ ਵੀ ਨਹੀਂ ਹੋਇਆ।
ਹੋਇਆ ਕੁਛ ਵੀ ਨਹੀਂ ਹੋਇਆ।
ਆ ਮੰਗਾ ਮੰਨਣੀਆਂ।
ਨਾ ਮਸ਼ੀਨ ਮਿਲਿਆ, ਨਾ ਕੋਈ ਉਹ ਵਾ- ਵਾਪਸ ਹੋਏ ਨੇ, ਕੁਛ ਨਹੀਂ ਹੋਇਆ।
ਸਾਰੇ ਇਲਾਕੇ ਕੇ ਵਿੱਚ ਤਾਂ ਮੇਰੇ ਖਿਆਲ ਹੈ ਆਨੇ ਕਾ ਜ਼ੋਰ ਹੈ ਜ਼ਿਆਦਾ ਗਰਾਹਾਂ ਦਾ, ਨਹੀਂ?
ਹਾਂਜੀ, ਸਾਡੇ ਗ੍ਰਹਾਂ ਦਾ ਹੀ ਹੈ।
ਹਾਂ, ਵਿੱਚ ਤਾਂ ਯਾਰ ਹੁਣ ਅੰਮ੍ਰਿਤ ਛਕ ਕੇ ਲੁੱਟਦੇ ਫਿਰਦੇ ਨੇ। ਸਹੀ ਹੈ ਗੱਲ ਜੀ।
ਉਹ ਵੀ ਸਹੀ ਹੈ।
ਇਹਦਾ ਹੋਟਲ ਲੈਂਦੇ ਨੇ ਮਹਾਰਾਜ ਦਾ,
ਵੋਟ ਲੈਂਦੇ ਨੇ, ਵੋਟ ਵਾਲੇ ਦਾ ਵਿੱਚ।
ਅੱਗੇ ਪ੍ਰਧਾਨ ਜੀ ਲੋਕਾਂ ਨੂੰ ਪਤਾ ਨਹੀਂ ਸੀ, ਹੁਣ ਹਰੇਕ ਦੀ ਜੇਬ 'ਚ ਹੈ ਅੱਜ ਕੀ ਹੋ ਗਿਆ, ਕਿੱਥੇ ਹੋ ਗਿਆ, ਕਿਵੇਂ ਹੋ ਗਿਆ, ਕਦੋਂ ਹੋ ਗਿਆ। ਅੱਗੇ ਚੱਲ ਅਸੀਂ ਪੜ੍ਹੇ ਲਿਖੇ ਸੀਗੇ, ਅਖਬਾਰ ਪੜ੍ਹ ਕੇ ਦੋ ਚਾਰ ਦਿਨ ਦੀਆਂ ਗੱਲਾਂ ਦਾ ਪਤਾ ਲੱਗ ਜਾਂਦਾ। ਕੱਲ੍ਹ ਇੱਥੇ ਮੰਤਰੀ ਆਏ, ਸਿਹਤ ਮੰਤਰੀ ਸਾਬਕਾ ਹਰਬੰਸ ਸਿੱਧੂ, ਉਹ ਗੱਲਾਂ ਕਰਨ ਲੱਗ ਆਏ ਆ ਅੱਗੇ ਜੀ ਫਲਾਣਾ ਜਵਾਕਾਂ ਨੂੰ। ਮੈਂ ਕਿਹਾ ਜਨਾਬ ਅੱਗੇ ਤੀਏ ਦਿਨ ਪਤਾ ਲੱਗਦਾ ਜੀ ਜਨ ਸਰਵੇਖਣ, ਹੁਣ ਤਾਂ ਜੇਬ 'ਚ ਹੈ ਵੀ ਕੱਲ੍ਹ ਨੂੰ ਕੀ ਹੋਣਾ ਹੈ ਪਹਿਲਾਂ। ਪਰ ਕਹਿੰਦਾ ਇਹਦਾ ਫਾਇਦਾ ਵੀ ਹੈ, ਨੁਕਸਾਨ ਵੀ ਹੈਗਾ। ਨੁਕਸਾਨ ਵੱਧ ਉਠਾਉਂਦੇ ਨੇ, ਚੀਜ਼ ਬਹੁਤ ਚੰਗੀ ਹੈ ਇਹ।
ਵੈਸੇ ਇੱਕ ਹੋਰ ਵੀ ਮਸਲਾ ਹੋ ਗਿਆ ਨਾ, ਆਪਾਂ ਦਿੱਲੀ ਗਏ ਤੇ ਉੱਥੇ ਬਹੁਤ ਨਾਰਾ ਲਾਇਆ ਤਾਂ ਵੀ ਸਾਡੀ ਪੈਲੀ ਪੈਰ ਪੈ ਗਿਆ ਦਿੱਲੀ, ਇਹ ਨਹੀਂ ਅਸੀਂ ਵੱਢਾਂਗੇ। ਹੁਣ ਥਵੇਂ ਮਾਰੇ ਇਲਾਕੇ ਮੈਂ ਜਾ ਕੇ ਦੇਖੋ, ਉੱਥੇ ਮੋਹਾਲੀ ਜ਼ਿਲ੍ਹਾ ਸਾਰੇ ਨੇ ਜ਼ਮੀਨ ਵੇਚਤੀ।
ਹਾਂ, ਮੈਂ ਅਸੀਂ ਲੰਘ ਕੇ ਆਇਆ।
ਖਤਮ ਹੋ ਚੁੱਕੇ ਆ ਤੇ ਭੰਗੜੇ ਪਾ ਰਹੇ ਆ ਉਹ।
ਉਹ ਕਿੰਨੀਆਂ ਉਹ ਨੇ ਮੰਜ਼ਲਾਂ ਆਈਆਂ।
ਖਤਮ ਕਰਤੇ, ਆਬਾਦੀ ਬਾਹਰ ਕੀ ਬਾੜਤੀ।
ਹਾਂ ਹਾਂ ਹਾਂ।
ਅੱਛਾ, ਸਾਨੂੰ ਕਿਸ ਤਰ੍ਹਾਂ ਲਗਾਏ ਜਿਹੜੇ ਬੰਦੇ ਹੁਣ ਤਾਂ ਹਿਮਾਚਲ ਮੈਂ ਜ਼ਮੀਨ ਲੈ ਸਕਦੇ, ਉੱਤਰਾਖੰਡ ਮੈਂ ਲੈ ਸਕਦੇ, ਰਾਜਸਥਾਨ ਮੈਂ, ਪੰਜਾਬ ਮੈਂ ਕੋਈ ਖੁੱਲਾ ਖੜਾ ਸ਼ਾਨ ਲੁੱਟੀ ਜਾਓ।
ਨਹੀਂ ਲੈ। ਹਾਂ, ਕੋਈ ਲੁੱਟੀ ਜਾਓ।
ਤੁਹਾਨੂੰ ਕਿਸ ਤਰ੍ਹਾਂ ਲਗਾਏ, ਬੰਦ ਹੋਣਾ ਚਾਹੀਦਾ ਕਿ ਨਹੀਂ?
ਬੰਦ ਹੋਣਾ ਚਾਹੀਦਾ ਜੀ।
ਨਹੀਂ, ਇੱਕ ਚੀਜ਼ ਹੋਰ ਵੀ ਹੈ, ਬੰਦ ਹੋਣੇ ਦੀ ਬਾਤ ਤਾਂ ਹੈ। ਮੈਂ ਨਾ ਕਿੰਨੀਆਂ ਵੀ ਜਿੰਨੀਆਂ ਵੀ ਕਿਸਾਨ ਯੂਨੀਅਨ ਆ ਕੋਈ ਵੀ, ਚਾਹੇ ਕਾਮਰੇਡਾਂ ਦੀ ਜਾਂ ਕਿਸੇ ਕੀ ਵੀ ਹੈ, ਕਿਸੇ ਕਿਸਾਨ ਯੂਨੀਅਨ ਨੇ ਅੱਜ ਤੱਕ ਇਹ ਨਹੀਂ ਕਿਹਾ ਵੀ ਜਿਹੜੀ ਪੰਜਾਬ ਮੈਂ ਜ਼ਮੀਨ ਲੈ ਰਹੇ ਹਾਂ ਮੋਰਚਾ ਲਾਵੇਂਗੇ, ਇਹ ਤਾਂ ਹਮਾਰੀ ਮੌਤ ਹੈ।
ਹਾਂ।
ਇਹ ਕੋਈ ਨਹੀਂ
ਜੇ ਮੰਨ ਲਓ ਵੀ ਆਪਣੇ ਬੰਦੇ ਕਹਾ ਵੀ ਇਹ ਵੀ ਚਲੋ ਵੀ ਬੰਦੇ ਆਪਣੇ ਘੱਟ ਹੈ ਉਰੇ, ਮੰਨ ਲਓ ਸਾਰੇ ਪਿੰਡ ਦੇ ਵਿੱਚ ਥੰਮੇ ਦਸ ਬੰਦੇ ਆ ਜਾਂ ਵੀਹ ਬੰਦੇ ਆ ਜਾਂ ਤੀਹ ਆ, ਸੌ ਆ, ਪੰਜ ਸੌ, ਜਿੰਨੇ ਵੀ ਹੈਗੇ, ਮੰਨ ਲਓ ਜੇ ਪੰਜਾਹ ਰਹਿ ਗਏ, ਹੁਣ ਜੇ ਪੰਜਾਹ ਇਹ ਬੰਦੇ ਪੰਜਾਬ ਕੇ ਆ, ਪੰਜਾਬੀ ਆ ਥਮੇ, ਤਾਂ ਪੰਜਾਬੀ ਪਿੰਡ ਹੈ ਉਹ, ਪੰਜਾਹ ਬੰਦੇ ਥਮੇ ਪਿੰਡ ਗਏ ਆ ਤੇ ਪੰਜ ਸੌ ਬੰਦਾ ਬਾਹਰ ਆ ਗਿਆ, ਪੰਜਾਬ ਕਿੱਥੇ ਰਹਿ ਗਿਆ ਉਹ?
ਠੀਕ ਹੈ, ਆ ਗਿਆ ਆ ਗਿਆ।
ਸਾਡੇ ਵਰਗੇ ਬੁੜੇ ਰਹਿ ਗਏ।
ਨਹੀਂ ਨਹੀਂ, ਸਾਡੇ ਨਹੀਂ, ਜਿਹੜੇ ਬਾਹਰ ਦੀ ਆਬਾਦੀ ਬਾੜ ਰਹੇ ਨਾ। ਪਰ ਕਿਸੇ ਥਮੇ ਦੱਸੋ ਵੀ ਕਿਸੇ ਵੀ ਕਿਸਾਨ ਨੇ ਅੱਜ ਤੱਕ ਇਹ ਮੁੱਦਾ ਨਹੀਂ ਚੱਕਿਆ।
ਇਹ ਮੁੱਦਾ ਨਹੀਂ
ਨਹੀਂ ਚੱਕਿਆ, ਸਹੀ ਹੈ ਗੱਲ।
ਹੁਣ ਲੁਧਿਆਣੇ ਵਗ ਜਾਓ, ਤੁਹਾਨੂੰ ਇਹ ਲੱਗਦਾ ਨਹੀਂ ਵੀ ਪੰਜਾਬ 'ਚ ਫਿਰਦੇ ਆ।
ਤਾਂ ਇਹ ਮੁੱਦਾ ਹੀ
ਉੱਥੇ ਜਾ ਕੇ ਤਾਂ ਪਤਾ ਨਹੀਂ ਲੱਗਦਾ, ਹਰੇਕ ਭਈਆ ਮਿਲੂਗਾ, ਹਰੇਕ ਟਾਈਪ ਦਾ ਮਿਲੂਗਾ।
ਕੌਂਸਲਰ ਉੱਥੇ ਬਣੇ ਫਿਰਦੇ ਨੇ,
ਪਰ ਇਸ ਗੱਲ ਹਾਲਾਤ ਹੋਰ ਬਹੁਤ ਖਰਾਬ ਹੋ ਰਹੇ ਹੈ, ਕਿਉਂਕਿ ਬਾਹਰ ਤੇ ਕੌਣ ਆ ਰਿਹਾ, ਕੌਣ ਨਹੀਂ, ਕਿਸ ਤਰ੍ਹਾਂ ਦਾ ਬੰਦਾ ਆ ਰਿਹਾ, ਕੋਈ ਪੁੱਛਣ ਵਾਲਾ ਨਹੀਂ ਹੈਗਾ।
ਕੋਈ ਰੋਕ ਨਹੀਂ।
ਇੱਕ ਪਿੰਡ ਦੀ ਖਬਰ ਲੱਗੀ ਸੀ ਕਿ ਪੰਜਾਬੀਆਂ ਦੀ ਵੋਟ ਸੱਤ ਸੌ, ਉਹਨਾਂ ਦੀ ਪੈਂਹਠ ਸੌ ਆ।
ਉਹ ਮਾਰੇ ਇਲਾਕੇ ਗਏ, ਉਹ ਤਾਂ ਉਹਨਾਂ ਨੇ ਆਪ ਵੀ ਖੁਦਕੁਸ਼ੀ ਕਰੀ ਨਾ।
ਹਾਂ,
ਉਧਰ ਪਤਾ ਕਿਆ ਹੋ ਗਿਆ, ਜਿਹੜਾ ਜੱਟ ਹੈ ਨਾ, ਉਹਨਾਂ ਦਾ ਜ਼ਮੀਨਾਂ ਵੇਚ ਕੇ ਵੀ ਨਹੀਂ ਸਰਿਆ, ਕਰੋੜਾਂ ਰੁਪਏ ਦੀ ਜ਼ਮੀਨ ਨਾ ਵੇਚਦੀ
ਹੂੰ
ਹੂੰ
ਖਤਮ ਹੋਏ। ਰੇਂਜ ਰੋਵਰ ਲਿਆਇਆ ਆ, ਫਾਰਚੂਨਰ ਲਿਆਇਆ।
ਹਾਂ ਹਾਂ ਹਾਂ
ਉਹਦੇ ਬਾਅਦ ਉਹਨਾਂ ਨੇ ਕਿਆ ਕਰਿਆ, ਜਿਹੜੇ ਜਿੱਥੇ ਉਹਨਾਂ ਕੇ ਬਾਪ ਦਾਦੇ ਪਾਠ ਕਰਦੇ ਤੇ ਨੀ, ਸਵੇਰੇ ਪਾਠ ਹੋ ਰਿਹਾ ਜਪਜੀ ਸਾਹਿਬ ਕਾ, ਰਾਰਾ ਸਾਹਿਬ ਕਾ, ਮੱਥੇ ਟੇਕ ਰਹੇ ਹੈ, ਭਈਆਂ ਨੂੰ ਸੁਭਾਅ ਹੈ ਆਪ ਉਹ ਜਿਹੜੇ ਮੁਰਗੀ ਖਾਨੇ ਜਿਹੜੀ ਥਾਂ ਬਾਤ ਕਰ ਰਹੇ ਉਹ ਬੜੇ ਬੜੇ, ਉਹ ਉਹਨਾਂ ਮੈਂ ਚਲੇ ਗਏ।
ਹੂੰ ਹਾਂ ਹਾਂ ਹੂੰ ਠੀਕ ਹੈ ਠੀਕ ਹੈ।
ਇੱਕ ਇਹਨਾਂ ਨੂੰ ਕਿੰਨੇ ਹੀ ਕਹਿ ਕੇ ਹਟ ਜਾ, ਇਹ ਬੀੜੀਆਂ ਬੂੜੀਆਂ ਨਾ ਕਹਿੰਦੇ ਸਿੱਟਣੋਂ ਹਟਣ, ਇਹਨਾਂ ਨੂੰ ਬਿਮਾਰੀ ਆ ਇਹ।
ਨਹੀਂ ਨਹੀਂ, ਉਹ ਤਾਂ ਬਾਤ ਹੈਗੀ ਹੈ ਬਾਅਦ ਮੈਂ, ਪਰ ਪਹਿਲਾਂ ਤਾਂ ਸਾਡਾ ਘਰ ਸੰਭਾਇਆ।
ਹਾਂ
ਹਾਂ ਅੱਗੇ
ਹੁਣ ਜੇ ਥਾਂ ਘਰਾਂ ਹੀ ਬਾੜ ਲਈ, ਅਗਲਾ ਕਹਾ ਮੈਂ ਜੋ ਮਰਜ਼ੀ ਕਰਾਂ, ਕਿਰਾਇਆ ਦੇ ਰਿਹਾ ਮੈਂ ਤਾਂ।
ਆ ਹੰਡਾ ਆ ਹੰਡਾਇਆ ਕੋਲੇ ਪਿੰਡਾ ਜੀ, ਵੱਡਾ ਪਿੰਡਾ ਹੰਡਾਏ, ਅੱਧੀ ਆਬਾਦੀ ਭਈਆਂ ਦੀ ਇੱਥੇ ਹੰਡਾਏ ਵਿੱਚ,
ਹੈਗੀ ਹੈ
ਤੇ ਇਹ ਤਾਂ ਬਾਹਰ ਹੀ ਬਾਹਰ ਵੱਧ ਨੇ ਜ਼ਿਮੀਂਦਾਰ, ਭਈਆ ਵੱਧ ਆ ਫੈਕਟਰੀ
ਹੰਡਾਏ 'ਚ ਇੰਨਾ ਭਈਆ ਹੰਡਾਏ 'ਚ।
ਇੱਥੇ ਫੈਕਟਰੀ ਆ ਜੀ, ਧੌਲੇ ਵਾਲੀ ਫੈਕਟਰੀ ਹੈ।
ਕਰਕੇ।
ਧੌਲੇ ਫੈਕਟਰੀ ਚੜ੍ਹਦੇ
ਹਾਂ ਹਾਂ
ਅਸਲ ਮਾ ਨਾ ਫੈਕਟਰੀ ਕੇ ਤਾਂ ਤਿੰਨ ਨਿਸ਼ਾਨੇ ਐ। ਪਹਿਲਾ ਨਿਸ਼ਾਨਾ ਥਾਰੀ ਜ਼ਮੀਨ ਪਰ ਕਬਜ਼ਾ,
ਹਾਂ
ਹਾਂਜੀ ਹਾਂ
ਦੂਆ ਨਿਸ਼ਾਨਾ ਬੰਦੇ ਬਾਹਰ ਕੇ ਬਾੜਨੇ, ਤੀਆ ਨਿਸ਼ਾਨਾ ਥਾਰਾ ਪਾਣੀ ਜ਼ਹਿਰੀਲਾ ਕਰਨਾ।
ਹਾਂ ਹਾਂ
ਜੱਟਾਂ ਨੂੰ ਖੁਸ਼ੀ ਆ ਗਾ ਮਾਰੀ ਜ਼ਮੀਨ ਵਿਕ ਰਹੀ ਹੈ ਜੀ, ਉਹ ਇੰਨੇ ਕਰੋੜ ਦਾ ਕਿੱਲਾ, ਉਹ ਰਹਿਣਾ ਨਹੀਂ ਕੁਛ ਵੀ, ਪਾਣੀ ਨਹੀਂ ਹੋਣਾ,
ਆਹ ਗੋਡੇ ਐਂ ਦੁਖਦੇ ਨੇ ਜੀ, ਪਾਣੀ
ਹੂੰ।
ਪਾਣੀ ਖਾ ਪਾਣੀ ਖਤਮ।
ਮਾੜਾ ਕਰਤਾ ਉਹਨਾਂ ਨੇ। ਹਾਂ, ਪਾਣੀ ਮਾੜਾ ਹੋ ਗਿਆ।
ਕੱਲ੍ਹ ਡਾਕਟਰ ਪਿਆਰਾ ਲਾਲ ਗਰਗ ਦੀ ਪੜ੍ਹੀ ਸੀ, ਤੁਸੀਂ ਵੀ ਸੁਣਦੇ ਹੋਵੋਗੇ ਡਾਕਟਰ ਪਿਆਰਾ ਲਾਲ ਗਰਗ, ਬਹੁਤ ਮਹਾਨ ਪੱਤ ਮਹਾਨ ਬੁੱਧੀਜੀਵੀ ਨੇ। ਉਹ ਉਹ ਕਹਿੰਦਾ ਨੱਬੇ ਕਰੋੜ ਕੀ ਨੱਬੇ ਲੱਖ ਕੀ ਨੱਬੇ ਕਰੋੜ ਜ਼ਿਮੀਂਦਾਰਾਂ ਨੂੰ ਮਿਲ ਜੇ, ਪਰ ਜ਼ਮੀਨ ਦੇ ਦੇਣਗੇ ਇਹ, ਤੁਹਾਡੇ ਵਾਲੀ ਫਾਰਚੂਨਰ ਲੈ ਕੇ ਜ਼ਮੀਨਾਂ ਖਤਮ ਕਰਨਗੇ।
ਹਾਂ
ਉਹ ਕਹਿੰਦਾ ਮੇਰੀ ਬੇਨਤੀ ਹੈ, ਜੇ ਚਾਰ ਉਂਗਲਾਂ ਵੀ ਨਾ ਜ਼ਮੀਨ ਪੰਜਾਬ 'ਚ ਵੇਚੋ ਨਾ। ਕਹਿੰਦਾ ਜਿਹੜੀਆਂ ਸੜਕਾਂ ਨਿਕਲੀਆਂ ਨੇ ਉਹਨਾਂ ਨੇ ਨਿਕਲੀਆਂ, ਕਹਿੰਦਾ ਉਹ ਮੂੰਹਾਂ ਬਣਾ ਰਹੇ ਨੇ, ਸਾਰਾ ਕੁਝ ਚੱਲੂ ਇੱਥੋਂ।
ਨਾ ਨਾ ਵਿੱਚ
ਕਹਿੰਦਾ ਪਰ ਤੁਹਾਨੂੰ ਵੰਡੀ ਰਹੇ ਨੇ ਪੈਸਿਆਂ ਦੀ ਖਾਤਰ, ਲਾਲਚ ਆ ਕੇ ਦੇਈ ਜਾਂਦੇ ਹੋ, ਬਣਨਾ ਕੱਖ ਨਹੀਂ। ਕਹਿੰਦਾ
ਜ਼ਹਿਰੀਲਾ ਹੋ ਜਾਣਾ। ਹੁਣ ਆ ਜਿਹੜਾ ਉਰੇ ਮੋਰਚਾ ਲੱਗਿਆ ਤਾ ਥਮੇ ਆਪਣੇ ਥਾਰੇ ਮੋਗੇ ਨੀ ਲੱਗਿਆ ਤਾਂ, ਉਹ ਫੈਕਟਰੀ ਕਿਹੜੀ ਤੀ, ਸ਼ਰਾਬ ਫੈਕਟਰੀ ਜੀਰੇ, ਜੀਰੇ ਲੱਗਿਆ ਨਾ, ਪਾਣੀ ਜ਼ਹਿਰੀਲਾ ਹੋ ਗਿਆ।
ਉਹੀ ਸੀ ਆਪਣੇ ਜੀਰੇ ਜੀ। ਹੂੰ
ਮੈਂ ਨਾ ਕਈ ਵਾਰ ਸਵਾਲ ਕਰੇ ਕਰਾਂ, ਮੈਂ ਕਿਸਾਨ ਯੂਨੀਅਨ ਵੀ ਕਰਿਆ, ਉਹ ਅਲਮਟਾਲੀ ਲਾਗੇ ਪੜਦਾ ਵੀ ਯਾਰ ਜ਼ਮੀਨ ਕਿੰਨੇ ਵੇਚੀ ਹੈ।
ਹੂੰ
ਪਹਿਲਾਂ ਸਰਪੰਚ ਲਿਖ ਕੇ ਦੇ ਰਿਹਾ ਨਾ ਸਰਪੰਚ ਹੈ ਨੀ ਵੀ ਮੇਰੀ ਜ਼ਮੀਨ ਵੇਚੋ।
ਹਾਂ ਹਾਂ ਜੀ ਹਾਂ ਹਾਂ
ਹੁਣ ਰਾਜਪੁਰੇ ਕੇ ਲਵੇ ਸੰਧਾਰ ਸੀ ਤੇ ਸ਼ੰਭੂ ਮੋਰਚਾ ਲੱਗਿਆ ਵਾ ਨਾ, ਉਸਕੇ ਲਵੇ ਇੱਕ ਪਿੰਡ ਹੈ ਸੰਧਾਰ ਸੀ,
ਹੂੰ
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 ਡਾਕਟਰ ਅਮਰ ਸਿੰਘ ਆਜ਼ਾਦ ਤੇ ਪਟਿਆਲੇ ਤੇ ਬਹੁਤ ਬੜੇ ਹੋਤੇ ਨਾ, ਉਹਨੇ ਪਿੰਡ ਮਾ ਇਕੱਠ ਕਰਿਆ ਵੀ ਇਹ ਸਾਰਾ ਪਿੰਡ ਸਾਰਾ ਇਲਾਕਾ ਤਬਾਹ ਹੋ ਜਾਣਾ, ਨਿਆਣੇ ਨਹੀਂ ਜੰਮਣੇ, ਕੈਂਸਰ, ਬਲੱਡ ਕੈਂਸਰ, ਉੱਥੇ ਮੋਰਚਾ ਲੱਗਣੇ ਵਾਲਾ ਵਾ।
ਹਾਂ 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 ਹੂੰ ਹੂੰ ਹੂੰ
ਹੂੰ
ਹੂੰ ਉਹ ਪੈਸੇ ਨੇ ਪਾਗਲ ਕਰਤੇ।
ਨਹੀਂ ਨਹੀਂ ਮੇਰੀ ਬਾਤ ਸੁਣੋ, ਜੇ ਜ਼ਮੀਨ ਵੇਚ ਕੇ ਥਾਨੇ ਕਾਰ ਲੈ ਲਈ, ਕੋਠੀ ਪਾ ਲਈ, ਜਦ ਪਾਣੀ ਨੇ ਉਹਨੂੰ ਬੁੜ ਕੇ ਮਾਰੇਂਗੇ,
ਹੂੰ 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 ਹੂੰ
ਹਾਂ ਹਾਂ
ਕਿਆ ਖਾਏਂਗੇ?
ਠੀਕ ਹੈ ਜੀ। ਨਹੀਂ ਖਾਈ ਪਾਣੀ ਤਾਂ ਨਿਬੜਨਾ।
ਮੁੱਦਾ ਤਾਂ ਪਾਣੀ ਫਿਰ ਨਿਬੜਨਾ, ਫਿਰ ਕਿਆ ਕਰੇਂਗੇ?
ਹਾਂ
ਹੁਣ ਉੱਥੇ ਤੇ ਕੰਮ ਸ਼ੁਰੂ ਹੋ ਗਿਆ, ਹੁਣ ਉੱਥੇ ਮੋਰਚਾ ਲੱਗਣੇ ਵਾਲਾ ਇੱਕ।
ਹੂੰ ਹੂੰ
ਹੂੰ
ਪਰ ਥਮੇ ਕਦੇ ਕਦੇ ਆਵਾਜ਼ ਤਾਂ ਚੱਕੇ ਕਰੋ, ਜਿਹੜੀ ਕਿਸਾਨ ਯੂਨੀਅਨ ਹੈ ਵੀ ਜਿਹੜੀ ਪੰਜਾਬ ਹੈ ਬਾਹਰ ਦੇ ਫੈਕਟਰੀਆਂ ਜਾਂ ਬੰਦੇ ਆ ਰਹੇ ਆ, ਥਮੇ ਕਦੇ ਸਵਾਲ ਨਹੀਂ ਕਰਦੇ ਸਾਥੋਂ ਬੰਦੇ ਆ ਜਾ।
ਨਾ ਇਹ ਇਹ ਸਵਾਲ ਨਹੀਂ ਕੀਤਾ ਯੂਨੀਅਨ ਨੇ, ਹੋਰ ਬਥੇਰੇ ਕਰੀ ਜਾਣਗੇ, ਇਹ ਨਹੀਂ।
ਨਹੀਂ ਨਹੀਂ ਇਹਨਾਂ ਨੂੰ ਥਮੇ ਨਹੀਂ ਥਮੇ ਕਰੋ ਨਾ, ਕੋਈ ਆ ਜਾਏ
ਹਾਂ
ਇਹ ਭਾਈ ਐਂ ਕਹਿੰਦਾ ਆਪਾਂ ਨੂੰ ਵੀ ਤੁਸੀਂ ਸਵਾਲ ਕਰਿਆ ਕਰੋ ਉਹਨਾਂ ਨੂੰ।
ਵੀ ਥਮੇ ਸਵਾਲ ਕਰੇ ਕਰੋ।
ਹਾਂ ਹਾਂ
ਹੂੰ।
ਕਿਉਂਕਿ ਉਹ ਥਾਰੀ ਮੌਤ ਕੇ ਬਰੰਟ ਆ ਰਹੇ ਆ ਅਸਲ ਵਿੱਚ, ਜਿਹੜੇ ਕਹਿ ਰਹੇ ਵੀ ਜ਼ਮੀਨ ਵਿਕ ਗਈ ਨਾ ਪੰਜ ਦਸ ਕਰੋੜ ਦੀ। ਹੁਣ ਇਹ ਚੀਜ਼ ਮੈਂ ਕਈਆਂ ਨੂੰ ਕਹੀ, ਮੈਂ ਕਿਹਾ ਯਾਰ ਜ਼ਮੀਨ ਜਿਹੜਾ ਬੰਦਾ ਤੈਨੂੰ ਦਸ ਕਰੋੜ ਦੇ ਰਿਹਾ, ਇਹ ਸੋਚ ਕੇ ਦੇਖੋ ਵੀ ਉਹ ਤੈਨੂੰ ਦਸ ਕਰੋੜ ਦੇ ਰਿਹਾ ਵੀ ਜ਼ਮੀਨ ਕਿੰਨੇ ਕੀ ਹੋਏਗੀ।
ਹਾਂ
ਉਹਨੂੰ ਇਹਦਾ ਮਤਲਬ ਇਸ ਹੈਗਾ ਕੁਛ?
ਹਾਂਜੀ ਹੈਗਾ, ਵੇਚ ਰਹੇ ਹਾਂ, ਖੁਸ਼ ਹੋ ਰਿਹਾ।
ਉਹ ਦਸ ਕਰੋੜ ਦੇ ਰਿਹਾ, ਤੂੰ ਵੇਚ ਰਿਹਾ, ਉਹ ਦਸ ਕਰੋੜ ਚ ਲੈ ਕੇ ਵੀ ਖੁਸ਼ ਹੋ ਰਿਹਾ
ਹਾਂ ਹਾਂ ਹਾਂ।
ਹਾਂ, ਇੰਨੇ ਮਹਿੰਗੀ ਵੀ ਦੇਖੇ,
ਔਰ ਤੈਨੂੰ ਬਾਹਰ ਕਰਤਿਆ, ਖਤਮ।
ਇਹ ਚੀਜ਼ ਤਾਂ ਖੈਰ ਦੁਨੀਆ ਵਾਲੇ ਵੀ ਕਹਿੰਦੇ ਨੇ ਵੀ ਤੁਹਾਡੇ ਭਾਈ ਜ਼ਮੀਨ ਵੇਚ ਤੁਸੀਂ ਖਾਓਗੇ ਕੀ, ਤੁਹਾਡੇ ਬਾਹਰੋਂ ਵੜੀ ਜਾਂਦੇ ਨੇ।
ਨਹੀਂ ਨਹੀਂ, ਪਰ ਯੂਨੀਅਨ ਵਾਲੇ ਕੋਈ ਮੋਰਚਾ ਨਹੀਂ ਲਾਉਂਦੇ। ਪੰਜਾਬ ਮਾ ਗੈਰ ਪੰਜਾਬੀਆਂ ਨੂੰ ਵੋਟਾਂ ਪਾਬੰਦੀ ਹੋਇਆ,
ਨਾ ਮੋਰਚਾ ਨਹੀਂ ਲਾਉਂਦੇ। ਹੂੰ
ਹੂੰ ਹੂੰ
ਦੋ ਸਾਲ ਹੋ ਗਏ ਜੀ, ਯੂਨੀਅਨ ਨੇ ਇੱਥੇ ਮੋਰਚਾ ਲਾਇਆ ਦੀ ਫੈਕਟਰੀ 'ਚ ਵੀ ਪਾਣੀ ਮਾੜਾ ਹੈਗਾ, ਪਾਣੀ ਖਰਾਬ ਹੈਗਾ, ਇੱਥੇ ਮੋਰਚਾ ਲਾਇਆ ਸੀ, ਦੋ ਸਾਲ ਦੀ ਗੱਲ ਹੈ।
ਹੂੰ
ਜਦੋਂ ਇੱਕ ਖੜ ਜਾ ਯਾਰ, ਜਦੋਂ ਯੂਨੀਅਨ ਦੀ ਜੇਬ ਭਰਤੀ, ਉਹਦੀ ਉੱਠ ਕੇ ਪਾਣੀ ਚੰਗਾ ਹੋ ਗਿਆ,
ਖਾਚਰ ਲੱਗਿਆ ਰਿਹਾ ਉੱਥੇ। ਹਾਂ ਹਾਂ
ਉਹਦੀ ਵਧੀਆ ਪਾਣੀ ਬਣ ਗਿਆ।
ਉਹ
ਪਾਣੀ ਵਧੀਆ ਹੋ ਗਿਆ
ਉਹਦੀ ਪਾਣੀ ਚੰਗਾ ਹੋ ਗਿਆ ਜੀ।
ਉਹਦੀ ਪਾਣੀ ਲੈ ਕੇ ਪਾਰ ਗਏ, ਕਰੋੜ ਰੁਪਈਆ ਲੈ ਕੇ ਭੱਜ ਗਏ। ਕਿਹੜਾ ਹਾਂ, ਉਹਦੀ ਆ ਯੂਨੀਅਨ
ਫਿਰ you union ਕਾਸ ਕੀ ਹੋਈ ਵੇ
ਉਹਨਾਂ ਕੋਲੇ ਇਹੀ ਫੈਕਟਰੀ ਦੇ ਕੋਲੇ
ਦੇ ਕੰਮ ਨੇ, ਆ ਯੂਨੀਅਨ ਵੀ ਵਿਕਦੀ ਆ ਬਥੇਰਾ।
ਅੱਛਾ,
ਲਵੇ ਕਿਸੇ ਜ਼ਿਮੀਂਦਾਰ ਦੇ ਦੋ ਬੋਰ ਸੀਗੇ ਨਾ, ਬੋਰ ਇੱਕ ਸਾਨੂੰ ਦੋ ਸੀਗੇ। ਉਹਨਾਂ ਜਦੋਂ ਉਹ ਬੋਰ ਚਲਾਇਆ ਕਰ, ਜਿਵੇਂ ਆਪਾਂ ਨਾਲੇ 'ਚ ਪਾਣੀ ਚੱਕਦੇ ਹਾਂ, ਐਂ ਝੱਗ ਉੱਠਿਆ ਕਰੇ। ਉਹ ਕਹਿੰਦਾ ਵੀ ਮੈਂ ਤਾਂ ਯੂਨੀਅਨ ਨੂੰ ਦੱਸਦਾ। ਉਹਨੂੰ ਕਹੇ ਤੂੰ ਕਰ ਚੁੱਪ, ਤੇ ਉਹਦਾ ਲਾਭਾ ਤੇ ਦੋ ਬੋਰ ਪੰਜ ਪੰਜਾਹ ਪੰਜ ਪੰਜ ਸੌ ਫੁੱਟ ਡੂੰਘੇ। ਉਹ ਪਤਾ ਐਂ ਲੱਗਿਆ, ਉਹ ਜਿਹੜੇ ਆਹ ਸਾਡੇ ਪਿੰਡ ਜੋ ਇੱਥੇ ਨੇ ਯੋਧੇ ਕੇ, ਉਹਨਾਂ ਨੇ ਬੋਰ ਕਰਾਇਆ। ਉਹ ਬੰਦੇ ਉੱਥੇ ਬੋਰ ਕਰ ਰੱਖੇ ਸੀ, ਕਹਿੰਦੇ ਐਂ ਕਰੇ ਨੇ ਬੋਰ ਅਸੀਂ। ਉਹਨੂੰ ਕਹਿੰਦੇ ਤੂੰ ਚੁੱਪ ਕਰ, ਤੇਰੇ ਬੋਰ ਹੀ ਕਰਾ ਦਿੰਦੇ ਆ।
ਫੈਕਟਰੀ ਕਾਸ ਕੀ ਲੱਗੀ ਵੀ ਹੈ?
ਗੱਤਾ ਮਿਲਾ ਉਹ ਤਾਂ ਵਿੱਚ ਤਾਂ ਪਤਾ ਨਹੀਂ ਕੀ ਬਣਦਾ ਉਹਦੇ।
ਬਹੁਤ ਵੱਡੀ ਫੈਕਟਰੀ ਹੈ ਜੀ, ਧੌਲਾ ਫੈਕਟਰੀ ਬੜੀ ਵੱਡੀ ਹੈ,
ਅੱਛਾ, ਪਾਣੀ ਸਾਰਾ ਬਾਹਰ ਖੇਤਾਂ ਮਾ ਜਾ ਰਿਹਾ।
ਬਹੁਤ
ਬਹੁਤ ਵੱਡੀ ਫੈਕਟਰੀ ਹੈ ਜੀ।
ਪਹਿਲਾਂ ਯੂਨੀਅਨ ਵਾਲੇ ਜੇ ਸੌ ਮੰਗਦੇ ਸੀ, ਪੰਜ ਸੌ ਦਿੰਦੇ ਸੀ।
ਬੰਦਾ ਖਪਦਾ ਧਰਤੀ 'ਚ ਬਹੁਤ ਆ,
ਧਰਤੀ ਦੇ ਵਿੱਚ ਗਰਕ ਕਰਿਆ ਹੋਇਆ ਪਾਣੀ ਜੀ, ਧਰਤੀ ਦੇ ਵਿੱਚ
ਜੇ ਕਹਿੰਦੇ ਗੱਡੀ ਲੈਣੀ ਹੈ, ਪੰਜ ਸੌ ਹੋਰ ਲੈ ਜਾਓ। ਹੁਣ ਅਸੀਂ ਟਲਦੇ ਹਾਂ ਉਹਨਾਂ ਤੋਂ, ਫਿਰ ਵੀ ਜਵਾਕਾਂ ਜਨਾਂ ਤੋਂ ਸੌ ਪੰਜਾਹ ਲੈ ਜਾਂਦੇ ਨੇ, ਜਿੱਥੇ ਖੁਸ਼ ਹੋ ਕੇ ਦਿੰਦੇ ਸੀ। ਹੁਣ ਤਾਂ ਅਸੀਂ ਊਂ ਵੀ ਉਹਨਾਂ ਨੂੰ ਗਾਲਾਂ ਕੱਢਦੇ ਜਦੋਂ ਚਾਰ ਬਹਿ ਕੇ ਜਾਂਦੇ ਇੱਧਰ ਨੂੰ। ਅੱਗੇ ਜਿੱਥੇ ਨਾਲ ਜਾਂਦੇ ਸੀ, ਪੈਸੇ ਵੀ ਦਿੰਦੇ ਸੀ, ਕਹਿੰਦੇ ਸੀ ਕੰਮ ਵੀ ਕਰਾ ਦਾਂਗੇ, ਜਾਓ ਤੁਸੀਂ ਉੱਥੇ। ਹੁਣ ਤਾਂ ਨਿਗਾਰ ਤੱਕ ਜਾ ਵੜਿਆ, ਪੈਸੇ ਤੱਕ ਮਤਲਬ ਹੋ ਗਿਆ ਇਹਨਾਂ ਦਾ।
ਕਿਹੜਾ ਪੰਜ ਸੌ ਦੇ, ਹੁਣ ਤਾਂ ਪੰਜਾਹ ਦਿੰਦਾ ਜਾਂ ਸੌ।
ਉਹ ਪੰਜਾਹ ਦਿੰਦਾ ਅਗਲਾ, ਦੇਖ ਲੈ ਲੱਛਣ ਦੇਖ ਲੈ।
ਹਾਂ ਹਾਂ
ਮੈਂ ਮੇਰੇ ਪਿੰਡ ਦਾ ਸੀਗਾ ਬਾਬੂ ਸਿੰਘ, ਮੈਂ ਪੂਰਾ ਚਮਚਾ ਸੀ ਉਹਦਾ। ਮੈਨੂੰ ਮੈਨੂੰ
ਪ੍ਰਧਾਨ ਆ ਉਹ।
ਚਮਚਾ
ਚਮਚਾ ਮੈਨੂੰ ਦੋ ਲੱਖ ਚ ਠੋਕ ਕੇ ਆ ਆ ਬੈਠਾ
ਹਾਂ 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 ਹੈਗਾ ਸੀ
ਕਿਹੜੀ ਯੂਨੀਅਨ ਤੇ?
ਡਕਾਉਂਦਾ
ਆ ਡਕਾਉਂਦਾ।
ਕੌਣ
ਹੁਣ ਡਕਾਉਂਦਾ ਚਾਹੇਗਾ,
ਆ ਸਮਾਰ ਕੇ
ਹੁਣ ਹੁਣ ਉਹ
ਡਕਾਉਂਦਾ ਪਰ
ਆ ਸਮਾਰ ਕੇ ਇਹਦਾ
ਪਾੜ ਗਿਆ।
ਇਹਨੂੰ ਕਹਿੰਦਾ ਦੋ ਲੱਖ ਰੁਪਈਆ ਦੇ ਦੇ ਹੱਥ ਧਾਰ।
ਆ ਕੈਦ ਕਰ ਲਓ ਸਮਾਰ ਕੇ ਇਹਦਾ ਬੋਲ ਸਮਾਰ ਕੇ ਚੰਗੂ ਦੱਸ।
ਟਰੈਕਟਰ ਕਹਿੰਦਾ ਲੈਣਾ ਟਰੈਕਟਰ, ਕਹਿੰਦਾ ਇੱਕ ਹਫ਼ਤੇ ਤਾਈਂ ਤੈਨੂੰ ਪੈਸੇ ਦੇ ਦੂੰਗਾ। ਮੈਂ ਵਿੜ ਗਿਆ ਮਾਂਜ ਕੇ, ਉਲਟਾ ਮੇਰੇ ਤੇ ਕੁੱਟ ਮਾਰਾਂ ਵੀ ਕਰਨ ਲੱਗ ਗਿਆ।
ਹੂੰ,
ਇਹਨਾਂ ਨੇ ਪੀ ਡਬਲਯੂ ਦੀ ਡਰਾਈਵਰੀ ਕਰੀ, ਚਾਰ ਰੁਪਈਏ ਸੀਗੇ, ਸਰਵਿਸ ਕਰੀ ਸਾਰੀ ਉਮਰ, ਚਾਰ ਰੁਪਈਏ ਸੀ।
ਚਾਰ ਰੁਪਏ ਜੋ ਜੋੜੇ ਸੀ ਉਹ ਉਹਦੇ।
ਚੱਲ ਇਹਨੇ ਕਿਹਾ ਵੀ ਡੰਗ ਲੈ ਜੂਗਾ, ਦੇ ਦੇ। ਪਿੱਛੋਂ ਕਹਿੰਦਾ ਤੂੰ ਕੌਣ ਤੇ ਮੈਂ ਕੌਣ।
ਕਿਹੜੇ ਕਿਹੜੇ ਦੇਣੇ ਆ।
ਇਹ ਕਰਦਾ ਪ੍ਰਧਾਨ ਸਾਹਿਬ ਕੰਮ।
ਮੈਂ ਮੇਰੇ ਘਰ ਘਰ ਤੇ ਵੀ ਕਬਜ਼ੇ ਕਰਾਉਣ ਲੱਗ ਗਿਆ।
ਅੱਛਾ,
ਐਕਸੀਡੈਂਟ ਹੋ ਗਿਆ ਸੀ ਮੇਰਾ, ਪੁਲਿਸ ਵਾਲੇ ਮੇਰੇ ਨਾਲ ਸਹਿਮਤ ਹੋ ਗਏ ਵੀ ਤੇਰਾ ਇਲਾਜ ਕਰਾ ਦਿੰਦੇ ਹਾਂ, ਤੈਨੂੰ ਪੈਸੇ ਦੇ ਦਿੰਦੇ ਹਾਂ। ਇਹ ਮੈਨੂੰ ਕਹੇ ਨਹੀਂ ਅਜੇ ਲੈਣੇ ਨਹੀਂ ਗੇ। ਇਹ ਇਹਦਾ ਮਸਲਾ ਇਹ ਸੀਗਾ ਵੀ ਮੈਂ ਵਿੱਚੋਂ ਲਵਾਂ ਪਹਿਲਾਂ ਵੱਧ।
ਪੁਲਿਸ ਵਾਲਿਆਂ ਦੀ ਗੱਡੀ ਵੱਜੀ ਸੀ ਇਹ 'ਚ।
ਪੁਲਿਸ ਵਾਲਿਆਂ ਦੀ ਗੱਡੀ ਨੂੰ ਲੱਤ।
ਅੱਛਾ, ਲੱਤ ਵੱਜੀ।
ਹੁਣ ਪ੍ਰਧਾਨ ਹੈ, ਨਾਲੇ ਫੇਰ ਪ੍ਰਧਾਨ ਹੈ।
ਹਾਂ, ਕਿਹੜਾ ਪਾਰਟੀ ਚੋਂ ਕੱਢਤੇ ਉਹ ਬਲਜੀਤ ਨਹੀਂ ਹੈਗਾ ਆਪਣਾ ਜਿਹੜਾ ਉਹ ਅੰਦਰ ਹੋ ਗਿਆ ਧਨੇਰ, ਉਹ ਉਹਦੇ ਨਾਲ ਆ ਹੁਣ।
ਸਾਰੇ ਅਖਬਾਰਾਂ 'ਚ ਵੀ ਆ ਗਿਆ ਦੂਰ ਦੂਰ ਤਾਈਂ, ਸਾਰੇ ਲੁੱਟੇ ਤਾਂ ਸਾਰੇ ਨੇ, ਮੈਂ ਤਾਂ ਕੱਲਾ ਲੁੱਟਿਆ, ਸਾਰੇ ਲੁੱਟੇ ਤਾਂ।
ਮੈਂ ਤਾਂ ਮੇਰੀ ਗੱਲ ਸੁਣ, ਸੋਨੂੰ ਕਹਿਣਾ ਆਹ ਕਾਏ ਹੋ ਤੁਸੀਂ, ਇੱਕ ਮੈਨੂੰ ਲਾ ਲਓ ਯੂਨੀਅਨ ਸਭ ਮੈਂਬਰ ਨੂੰ ਨਾਂ ਆਪਾਂ ਹੋਰ ਕਰ ਲੈਂਦੇ ਆ, ਉਹ ਨਜ਼ਾਰੇ ਲਵਾਂਗੇ, ਹੱਸਦਾ ਕਾ ਪ੍ਰਧਾਨ, ਨਜ਼ਾਰੇ ਲਵਾਂਗੇ, ਨੈਸ਼ਨਲ ਦਿਖਾਇਆ ਕਰਾਂਗੇ, ਪੀਆ ਕਰਾਂਗੇ।
ਪੈਸੇ
ਕੌਮੀ ਪ੍ਰਧਾਨ ਨਹੀਂ, ਇੱਕ ਹੋਰ ਵੀ ਸੁਣਿਆ ਕੌਮੀ ਪ੍ਰਧਾਨ।
ਇੰਟਰਵਿਊ ਦੀ ਲੋੜ। ਉਹ ਪ੍ਰਧਾਨ ਬਥੇਰੇ।
ਲਿਖ ਦਿੰਦੇ।
ਉਹ ਮੇਰੀ ਬੀਏ ਕਰੀਆ ਕੱਢ ਲੂੰ ਸਿੱਟਾ, ਤੂੰ ਬੇਫਿਕਰ ਰਹਿ। ਪੜ੍ਹਦਾ ਗੱਲਾਂ ਕਿਹੜੀਆਂ ਕਰਦਾ ਯਾਰ।
ਚੋਰੀਆਂ ਦੀਆਂ ਫੜੀਆਂ ਗਈਆਂ।
ਬਲਬਾਨ ਗਰੁੱਪ ਸਾਡੇ ਹੁੰਦੇ, ਬਲਬਾਨ ਗਰੁੱਪ ਹੁੰਦਾ, ਰੰਧਾਵਾ ਗਰੁੱਪ ਹੁੰਦਾ, ਉਹ ਮੁੰਡਾ ਮਾਰਤਾ ਸੀ ਉੱਥੇ ਪਾਇਆ ਲਕਾਂਡ ਚ ਆਪਣਾ, ਉਹ ਸਾਰੇ ਆਪਣੇ ਮਿੱਠੂ ਹੋਣੀ ਇੱਥੋਂ ਵਾਲੇ ਸਾਰਿਆਂ ਦੇ ਨਾਲ ਰਹਾਂਗੇ, ਸਭ ਦਾ ਕੱਢ ਲਾਂਗੇ ਯਾਰ। ਗੱਲ ਕੋਈ ਗੱਲ ਹੈ ਕੋਈ? ਬਣਾਓ ਸਹੀ ਗੱਡੀ ਤੇ ਇਹਦੀ। ਹੁਣ ਲਿਖਣਾ ਕਿਸਾਨ ਯੂਨੀਅਨ ਖੁੱਡੀ ਕਲਾਂ ਐ ਫਲਾਨਾ। ਤੁਹਾਡਾ ਕੀ ਆ, ਕਹਿੰਦਾ ਸੀ ਤੂੰ, ਤੁਹਾਡਾ ਨਾਂ ਕੀ ਆ?
ਦੁਕਾਨਦਾਰ।
ਪੁਆਧ, ਪੁਆਧ।
ਪੁਆਧ ਵਾਲੇ।
ਹਾਂ, ਪੁਆਧ, ਪੁਆਧ ਯੂਨੀਅਨ ਰੱਖ ਦਾਂਗੇ। ਦੇਖ ਪਾਪ ਜਾਂ Puadh and Malwa mix zone, zone ਹੀ ਲਿਖਣਾ ਮਗਰ, ਗੱਲ ਦੇਖ ਬਣਦੀ।
ਜ਼ੋਨ ਫਿਰ।
ਨਹੀਂ, ਫਿਰ ਜਿਹੜਾ ਆਪਾਂ ਕਹਿ ਰਹੇ ਹਾਂ ਵੀ ਬਾਈ- ਬਾਈ ਜੀ।
ਮੇਰੇ ਕੋਲ ਤਾਂ ਨੋਟ ਫੜਨ ਆ ਜਾ ਕਰੋ। ਉਹ ਪਾ ਕੇ ਦੇ ਦਿਓ ਮੈਨੂੰ।
ਇੱਕ ਜਿਹੜਾ ਫਿਰ ਆਪਾਂ ਹੁਣ ਕਿੱਧਰ ਜਾਏਂਗੇ ਫਿਰ, ਜੇ ਕੋਈ ਸੁਣਵਾਈ ਯੂਨੀਅਨ ਦਾ ਵੀ ਹਾਲ ਹੈ, ਸਰਕਾਰ ਦਾ ਤਾਂ ਹੈਗਾ ਹੀ ਹੈ, ਫਿਰ ਯੂਨੀਅਨ ਕੇ ਹੁਣ ਕਰੇਗਾ ਕਿਆ?
ਹੈਗਾ ਹੀ।
ਸਾਰਿਆਂ ਦੀ ਹੋ ਗਿਆ ਜੀ ਹੁਣ ਤਾਂ ਮੰਨ ਕੇ ਚੱਲ।
ਹਾਂ ਬਾ ਉਤ ਗਿਆ।
ਹਾਂ, ਆਵਾ ਉਤ ਗਿਆ, ਆਵਾ ਉਤ ਗਿਆ।
ਬੜਾ ਚਿਰ ਨਹੀਂ ਦੇਖਾਂਗੇ, ਨੂੜ ਲਿਆ ਕਰਾਂਗੇ ਘਰੇ ਫਿਰ।
ਪਰ ਮੈਂ ਨਾ ਤੁਹਾਨੂੰ ਕੋਈ ਬੇਨਤੀ ਕਰਨੀ ਚਾਹਾਂ, ਯੂਨੀਅਨ ਨੇ ਤਾਂ ਜੋ ਕਰਨਾ ਪਤਾ ਹੀ ਹੈ ਵੀ ਚਾਹੇ ਤੁਹਾਨੂੰ ਕੋਈ ਸੌ ਕਰੋੜ, ਇੱਕ ਹਜ਼ਾਰ ਕਰੋੜ ਕਿੱਲੇ ਕਾ ਦੇਵੇ, ਜ਼ਮੀਨ ਨਾ ਵੇਚੋ।
ਸਹੀ ਹੈ ਜੀ।
ਬਹੁਤ ਸੋਹਣੀ ਗੱਲ ਹੈ।
ਸਾਰੀ ਤਬਾਹੀ ਹੈ।
ਬਹੁਤ ਸੋਹਣੀ ਗੱਲ ਹੈ।
ਇਹ ਜਿਹੜੀ ਨਾ ਮਾਰੇ, ਕਿਉਂਕਿ ਜਿਹੜੇ ਚੰਡੀਗੜ੍ਹ ਪਤਾ ਉਧਰ ਪਤਾ ਕਿਆ ਹੋ ਗਿਆ, ਉਹ ਫਲਾਣਾ ਕਾਰ ਲਈ ਫਿਰ ਰਿਹਾ।
ਹਾਂ ਹਾਂ।
ਫਿਰ ਕਿਆ ਹੋ ਗਿਆ? ਤੇ ਕਿਹੜਾ ਜਿੰਨਾ ਦਿਖਾਵਾ ਤਬਾਹੀ ਹੈ।
ਹਾਂ, ਦਿਖਾਵਾ ਇਹਦੇ ਕੋਲੇ ਫਾਰਚੂਨਰ।
ਮੈਂ ਕਿਸੇ ਬੰਦੇ ਨੂੰ ਕਿਹਾ, ਮੈਂ ਕਿਹਾ ਯਾਰ ਜ਼ਿੰਦਗੀ ਜਿਉਣਾ ਦਾ ਸੌਖਾ ਤਰੀਕਾ ਤੁਹਾਨੂੰ ਦੱਸ ਦਿਆਂ।
ਇੱਕ ਹੁਣ
ਮੈਂ ਤਾਂ ਕੋਈ ਥੋੜਾ ਤਜਰਬਾ ਜ਼ਿਆਦਾ, ਮੈਂ ਤਾਂ ਕੋਈ ਬਹੁਤਾ ਸਿਆਣਾ ਨਹੀਂ, ਵੀ ਯਾਰ ਤੈਂ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ ਵੀ ਜਿਹੜਾ ਤੂੰ ਲੋਕਾਂ ਨੂੰ ਦਿਖਾਣੇ ਵਾਸਤੇ ਕਰ ਰਿਹਾ। ਮੰਨ ਲਓ ਕੱਪੜੇ ਐ, ਥਾਰੇ ਘਰ ਹੈ, ਵਿਆਹ ਕਰਨਾ, ਜੰਮਣਾ ਕਰਨਾ, ਮਰਨਾ ਕਰਨਾ, ਵੀ ਤੂੰ ਨਾ ਲੋਕਾਂ ਨੂੰ ਦਿਖਾਣੇ ਨੂੰ ਨਹੀਂ ਕਰਨਾ। ਜਿੰਨੀ ਤੇਰਾ ਜੋ ਤੇਰੇ ਮੈਂ ਹੈਗੀ ਉਹਨਾਂ ਕਰ ਲਈ।
ਸਹੀ ਹੈ ਜੀ।
ਇਹ ਜਿਹੜਾ ਸਾਰਾ ਡਰਾਮਾ ਇੱਥੇ ਹੀ ਚੱਲ ਰਿਹਾ।
ਇੱਥੇ ਹੀ ਚੱਲਦਾ।
ਵੀ ਮੈਂ ਹੁਣ ਜ਼ਮੀਨ ਵੇਚ ਕੇ ਉਹਦਾ ਰੇਂਜ ਰੋਵਰ ਲਈ, ਮੈਂ ਵੀ ਲਵਾਂਗਾ।
ਪ੍ਰਧਾਨ, ਜੇ ਇਹੀ ਗੱਲ ਆਪਾਂ ਸੋਚਦੇ ਵੀ ਲੋਕ ਕੀ ਕਹਿਣਗੇ, ਇਹ ਗੱਲ ਤੋਂ ਆਪਾਂ ਬਚ
ਹੁਣ ਤਾਂ ਮੈਂ ਬੈਠੇ ਇੰਨੇ ਕੱਪੜੇ ਕੁੜਤੇ ਵੀ ਐਂ ਪਾਏ, ਨਜ਼ਾਰਾ।
ਹਾਂ।
ਹੈ ਹੁਣ ਕੋਟ ਪੈਂਟ ਟਾਈਆਂ ਮੈਂ ਤਾਂ ਦੇਖਿਆ ਜੱਟਾਂ ਕੇ ਵਿਆਹ।
ਐਵੇਂ ਪਾ ਕੇ ਬਹਿ ਜਾਂਦੇ, ਨਾ ਐ ਹੋਇਆ ਜਾਵੇ, ਨਾ ਐ ਹੋਇਆ ਜਾਵੇ।
ਖਬਰਾਂ ਇਹ ਸੁਣਦੇ ਹੁੰਦੇ, ਕਹਿੰਦੇ ਜਿਹਨੇ ਜ਼ਮੀਨ ਵੇਚਤੀ ਆਪਣੀ ਮਾਂ ਵੇਚਤੀ।
ਨਹੀਂ ਨਹੀਂ, ਨਾਲੇ ਕਹਾ ਨਾ ਵੀ ਜ਼ਮੀਨ ਤਾਂ ਜੱਟ ਦੀ ਮਾਂ ਹੁੰਦੀ ਹੈ।
ਹੈਗੀ।
ਇਸਕਾ ਮਤਲਬ ਹੈ ਫਿਰ ਮਾਂ ਨੂੰ ਵੇਚ ਰਹੇ ਆ।
ਸਹੀ ਹੈ ਜੀ।
ਉਹਦੇ ਤਾਂ ਉਹ ਦੱਸ ਕੇ ਮੈਂ ਦੱਸਿਆ, ਮਸ਼ੀਨਾਂ ਜਾਂ ਬਾਹਲਾ ਉੱਚੀ ਬਣਾਈ ਜਾਂਦੀ ਹੈ, ਕਿੰਨੀ ਕਿੰਨੀ ਮੰਜ਼ਲਾਂ
ਉਹਦਾ ਮੁੰਡਾ ਪਤਾ ਕਿਆ, ਜ਼ਮੀਨਾਂ ਬਕਵਾ ਬਕਾ ਕੇ ਉਹਨਾਂ ਨੂੰ ਮੁਰਗੀ ਖਾਨੇ ਬਾੜ ਰਹੇ ਆ।
ਮਾਰ ਰਹੇ ਆ, ਹਾਂ।
ਬੈਠੇ ਆ ਉੱਥੇ।
ਹਾਂ, ਕੋਈ ਭਾਈ ਨਹੀਂ, ਭਰਾ ਨਹੀਂ, ਹੁਣ ਤਾਂ ਪੈਸਾ ਹੈ।
ਇਹ ਆਪਣਾ ਕਿਹੜਾ ਪਿੰਡ ਹੈ?
ਖੁੱਡੀ ਕਲਾਂ ਜੀ।
ਇਹ ਬਰਨਾਲੇ ਦੇ ਨੇੜੇ ਹੀ ਹੈ ਨਾ?
ਬਰਨਾਲੇ ਤੋਂ ਸਾਰਾ ਪੰਜ ਕਿਲੋਮੀਟਰ ਹੈ ਜੀ।
ਚਾਰ ਕਿਲੋਮੀਟਰ
ਬਰਨਾਲੇ 'ਚ ਬੈਠੇ ਆ।
ਜਮਾਂ ਬਰਨਾਲੇ ਜੀ।
ਆਹ ਹੰਡਾਇਆ ਗਿਆ, ਇੱਥੇ ਮਸ਼ੀਨਾਂ ਬਣਦੀਆਂ।
ਆਹ ਕੋਠੇ ਦਾ ਜੀ ਹਾਂਜੀ, ਹੰਡਾਏ ਦਾ।
ਸਟੇਸ਼ਨ ਹੈ ਤੁਹਾਡਾ ਇਹ?
ਆਹ ਕੋਠੇ ਆ ਜਿਹੜੇ, ਇਹ ਤਾਂ ਨਗਰ ਕੌਂਸਲ ਹੰਡਾਏ ਚ ਆ ਗਏ।
ਅੱਛਾ ਅੱਛਾ।
ਉਹ ਹੰਡਾਏ ਚ ਆ ਗਏ, ਇੱਧਰ ਆ ਜਿਹੜੇ ਇੱਧਰ ਨੇ, ਇਹ ਬਰਨਾਲੇ ਚ ਆ ਗਏ।
ਵਧੀਆ।
ਜਿੱਥੇ ਆਹ ਕੰਧ ਨਿਕਲੇ ਮੂਰੇ, ਇਹ ਇਦੋਂ ਇੱਧਰ।
ਫਿਰ ਤਵੇਂ ਆਪਣਾ ਕੋਈ ਕੁ- ਕਿਸਾਨ ਨੂੰ ਛੱਡਦੇ ਵੀ ਅਜੇ ਹੈਗੇ ਆ?
ਹੁਣ ਹੁਣ ਛਿੱਤਰ ਖਾ ਕੇ ਭੱਜਿਆ ਜੋ ਰਗੜ ਕੇ ਰਗੜ ਕੇ ਰੱਖਦਾ, ਹੁਣ ਬੈਠੇ ਆ।
ਮਾੜੀ ਹੋਈ। ਕਿੰਨੇ ਲੱਖ ਮਾ ਆ ਗਏ?
ਦੋ।
ਦੋ ਦੋ ਤਾਂ ਨਗਦੀ ਹੋ ਗਿਆ, ਜਿਹੜਾ ਗੁਪਤ ਤੌਰ ਤੇ ਊਂ ਮਾਂਜਾ ਹੋਊਗਾ ਉਹ ਦੱਸਦਾ ਨਹੀਂ ਇਹ।
ਇਹ ਕਹਿ ਤਾਂ ਰਹੇ ਵੀ ਮੈਂ ਚਮਚਾ ਤਾਂ, ਇਹਨਾਂ ਨੇ ਆਪ ਹੀ ਸ਼ਬਦ ਵਰਤਿਆ, ਮੈਂ ਗੁੱਸਾ ਨਾ ਕਰਿਓ।
ਚਮਚਾ ਸੀ ਮੈਂ।
ਤੇ ਮੈਂ ਕਿਹਾ ਵੀ ਤਵੇਂ
ਕੋਈ ਕੋਈ ਦੁੱਧ ਇਕੱਠਾ ਕਰਨਾ, ਕੁਛ ਇਕੱਠਾ ਮੂਹਰੇ ਜਾਂਦਾ ਮੈਂ।
ਰੋਟੀਆਂ ਇਕੱਠੀਆਂ ਕਰਨਾ ਮੂਹਰੇ ਹੁੰਦਾ। ਚਾਹ ਇਕੱਠੀ ਕਰਨੀ ਆ, ਗੁੜ ਇਕੱਠਾ ਕਰਨਾ।
ਛੱਤਰ ਪੋਲਾ ਵੀ ਪੁਲਿਸ ਵਾਲੇ ਕਰਦੇ, ਉਹ ਉਹ ਵੀ ਖਾਂਦੇ ਰਹੇ।
ਭਾਂਡੇ ਇਕੱਠੇ ਕਰਨੇ, ਉਹ ਵੀ ਮੂਹਰੇ ਹੁੰਦੇ।
ਖਾਧੀਆਂ ਨਹੀਂ ਆ। ਫਿਰ ਜਦੋਂ ਇਹਨੇ ਮਾਰੀਆਂ, ਹੁਣ ਬਹਿ ਗਿਆ।
ਬਹਿ ਗਏ।
ਫਿਰ ਜਿਹਦੇ ਪਿੱਛੇ ਖਾਈ ਤੇ ਉਸਨੇ ਮਾਰਤੀਆਂ।
ਉਸਨੇ ਮਾਰਤੀਆਂ।
ਨਾਲੇ ਹੁਣ ਫਿਰ ਸਿਉਂ ਹੈ।
ਹਾਂਜੀ।
ਹੁਣ ਵੀ ਸਿਉਂ ਹੈ।
ਹਾਂ।
ਉਹ।
ਅੱਛਾ।
ਸਾਡੇ ਨੂੰ ਵੱਧ ਬੰਦੇ ਜਾਂਦੇ ਉਹਦੇ ਨਾਲ।
ਯਾਰ ਜਿੰਨਾ ਚਿਰ ਬੰਦਾ ਇਨਸਾਨੀਅਤ, ਹੁਣ ਤੁਸੀਂ ਪੱਤਰ, ਪਹਿਲਾਂ ਤਾਂ ਇਨਸਾਨ ਹੋ, ਪੱਤਰਕਾਰ ਤਾਂ ਬਾਅਦ ਚੋਂ, ਸਮਝ ਗਿਆ?
ਹੂੰ।
ਪਹਿਲਾਂ ਤਾਂ ਇਨਸਾਨੀਅਤ ਹੈ, ਭਾਈਚਾਰਕ ਹੈ। ਜਿਹੜੇ ਇਹ ਬੰਦਾ ਸੋਚਾਂਗੇ ਤਾਂ ਆਪਾਂ ਬਚ ਸਕਾਂਗੇ, ਨਹੀਂ ਕੋਈ ਮਤਲਬ
ਫਿਰ ਤਾਂ ਨਹੀਂ ਜਿਹੜੀ ਕਹਾਣੀ ਇਹ ਸੁਣਾਈ ਨਹੀਂ ਹੋਰਾਂ ਨੂੰ ਕੋਈ ਸਮਝ ਨਹੀਂ ਆਈ।
ਬਥੇਰੇ ਅਖਬਾਰਾਂ 'ਚ ਵੀ ਦਿੱਤੀਆਂ, ਬਹੁਤ ਕੁਛ ਕਰਿਆ ਗਾ, ਕੁਛ ਨਹੀਂ ਸੀ।
ਕੁਝ ਨਹੀਂ ਬਣਿਆ।
ਅਖਬਾਰਾਂ ਨੂੰ ਬਾਤ।
ਖੁਦ ਯੂਨੀਅਨਾਂ ਨੇ ਜਿਹੜਾ ਸਭ ਤੋਂ ਪੰਜਾਬ ਦਾ ਲੀਡਰ ਆ, ਉਹਨੇ ਵੀ ਲਿਖਿਆ ਇਹਦੇ ਬਾਰੇ ਕਰਤਾ ਸੀ, ਕੱਢ ਕੱਢ ਕੇ ਬਸ ਉਲਟੇ ਪਾਸੇ।
ਉਹ ਪ੍ਰਧਾਨ ਸੱਚ ਕਹਿਣ ਨੂੰ ਮੇਰੇ ਸਾਡੇ ਘਰੇ ਫੰਡ ਲੈਣ ਆ ਗਿਆ ਉਹੀ ਬੰਦਾ, ਸਾਡੀ ਲਿਹਾਜ਼ ਆ ਪੰਜਾਹ ਸਾਲ ਦੀ ਉਹ ਬੰਦੇ ਨਾਲ ਪੂਰੀ। ਤੇ ਮੈਂ ਕਿਹਾ ਭਾਈ ਪੈਸੇ ਪੱਗਾਂ ਤੇ ਪਾਏ ਆ, ਕਿੱਲੇ ਨੂੰ ਪਾਏ ਆ? ਕਹਿੰਦੇ ਨਹੀਂ, ਜਿਵੇਂ ਮਰਜ਼ੀ ਦੇ ਦੇ। ਕਹਿੰਦੇ ਗੱਡੀ ਲਈ ਆਪਾਂ ਪੰਜ ਸੌ ਦੇ ਦੇ। ਮੈਂ ਕਿਹਾ ਕੋਈ ਦੇ ਦੇਣਾ। ਮੈਂ ਕਿਹਾ ਯਾਰ ਬਾਬੂ ਤੂੰ ਸੁਖਦੇਵ ਦਾ ਦੋ ਲੱਖ ਰੁਪਈਆ ਖਾ ਗਿਆ ਭਾਈ, ਮੇਰੀਆਂ ਬਾਂਹ ਕੁੱਟੀ ਜਾਵੇ। ਜਾਲੀ ਵਿੱਚ ਦੀ ਕੋਠੀ 'ਚ ਖੜੀਆਂ ਸਾਡੀਆਂ ਬੁੜੀਆਂ, ਮੇਰੇ ਕੰਨੀ ਅੱਖਾਂ ਮੇਰੇ ਕੰਨੀ ਅੱਖਾਂ ਕੱਢੀ ਜਾਣ ਵੀ ਤੂੰ ਘਰੇ ਆਈ ਦੀ। ਉਹ ਮੈਂ ਕਿਹਾ ਘਰੇ ਆਈ ਨਹੀਂ, ਗੱਲ ਸਹੀ ਆ। ਉਹ ਮੇਰੀ ਬਾਂਹ ਕੁੱਟੀ ਜਾਵੇ, ਆਪਾਂ ਇਕੱਲੇ ਕੰਮ ਕਰਾਂਗੇ, ਬਸ ਇਕੱਲੇ ਗੱਲ ਕਰਾਂਗੇ। ਮੈਂ ਕਿਹਾ ਯਾਰ ਉਹਨੂੰ ਦੋ ਲੱਖ ਆ ਗਿਆ। ਮੈਂ ਉਹ ਬੰਦੇ ਨੂੰ ਕਿਹਾ, ਐਂ ਬਸ਼ਰਮ ਹੋਏ ਵੇ ਨੇ।
ਰੱਬ ਹੀ ਰਾਖਾ ਹੈ।
ਰੱਬ ਉਸੇ ਰੱਖੀ ਰੱਖੀ ਜਾਊ।
ਹਾਂਜੀ।
ਉਹ ਰੱਬ ਕਿਹਨੂੰ ਕੋਲ ਰੱਖੀ ਜਾਊ।
ਉਹ ਤਾਂ ਉਹ ਗੱਲ ਬਾਬੇ ਨਾਨਕ ਵਾਲੀ ਹੈ, ਕਹਿੰਦਾ ਭਾਈ ਦੁਨੀਆ ਠੱਗਾਂ ਦੀ ਹੋ ਜੂ।
ਹਾਂ।
ਉਹ ਮੇਰੇ ਵਰਗਾ ਬਾਬਾ ਜੀ ਕਹਿੰਦਾ ਠੱਗਿਆ ਕਿਹੜੇ? ਕਹਿੰਦਾ ਜਿਹੜਾ ਧਿੱਜ ਗਿਆ ਉਹ ਵੀ ਠੱਗਿਆ ਗਿਆ। ਉਹ ਕੰਮ ਆ, ਜਿਹੜਾ ਧਿੱਜ ਗਿਆ ਉਹ ਠੱਗਿਆ ਗਿਆ ਭਾਈ।